ਮੁਬਾਰਕ ਹੋਵੇ, ਤੁਸੀਂ ਫੇਲ ਹੋ ਗਏ ਹੋ। ਹੈਰਾਨ ਨਾ ਹੋਵੋ, ਫੇਲੀਅਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਖਤਮ ਹੋ ਗਏ ਹੋ। ਫੇਲੀਅਰ ਦਾ ਮਤਲਬ ਇਹ ਆ ਕਿ ਤੁਸੀਂ ਕੋਸ਼ਿਸ਼ ਕੀਤੀ ਹੈ, ਤੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੋ ਸਕਦੀ। ਦੁਨੀਆ ਤੁਹਾਨੂੰ ਲੂਜ਼ਰ ਕਹੇਗੀ, ਦੋਸਤ ਪਿੱਛੇ ਹਟ ਜਾਣਗੇ ਤੇ ਸ਼ਾਇਦ ਤੁਹਾਡੇ ਆਪਣੇ ਵੀ ਤੁਹਾਡੇ ਤੇ ਸ਼ੱਕ ਕਰਨਗੇ। ਪਰ ਯਾਦ ਰੱਖੋ, ਦੁਨੀਆ ਦੇ ਹਰ ਵੱਡੀ ਕਾਮਯਾਬੀ ਦੀ ਸ਼ੁਰੂਆਤ ਇੱਕ ਵੱਡੀ ਹਾਰ ਤੋਂ ਹੋਈ ਸੀ। ਥਾਮਸ ਐਡੀਸਨ ਨੇ ਬੱਲਬ ਬਣਾਉਣ ਤੋਂ ਪਹਿਲਾਂ ਇੱਕ ਹਜ਼ਾਰ ਵਾਰ ਹਾਰ ਦੇਖੀ ਸੀ। ਜੇ ਉਹ ਰੁਕ ਜਾਂਦਾ ਤਾਂ ਅੱਜ ਦੁਨੀਆ ਹਨੇਰੇ ਵਿੱਚ ਹੁੰਦੀ। ਉਹਨੇ ਸਿੱਖਿਆ ਕਿ ਫੇਲੀਅਰ ਇੱਕ ਰਸਤਾ ਏ, ਮੰਜ਼ਿਲ ਨਹੀਂ। ਅਸਲ ਵਿੱਚ ਫੇਲੀਅਰ ਇੱਕ ਟੀਚਰ ਏ। ਉਹ ਤੁਹਾਨੂੰ ਦੱਸਦਾ ਏ ਕਿ ਤੁਸੀਂ ਕਿੱਥੇ ਗਲਤ ਸੀ। ਫੇਲ ਹੋਣਾ ਗੁਨਾਹ ਨਹੀਂ, ਗੁਨਾਹ ਏ ਫੇਲੀਅਰ ਤੋਂ ਬਾਅਦ ਦੁਬਾਰਾ ਖੜ੍ਹੇ ਨਾ ਹੋਣਾ। ਪਰ ਜੇ ਤੁਸੀਂ ਬੈਠ ਗਏ ਤਾਂ ਦੁਨੀਆ ਸਹੀ ਸੀ, ਪਰ ਜੇ ਤੁਸੀਂ ਦੁਬਾਰਾ ਉੱਠ ਖੜ੍ਹੇ ਹੁੰਦੇ ਹੋ ਤਾਂ ਦੁਨੀਆ ਗਲਤ ਸਾਬਤ ਹੋ ਜਾਂਦੀ ਏ। ਵੀਰੇ, ਮੈਂ ਇਹ ਗੱਲਾਂ ਸਿਰਫ ਕਿਤਾਬਾਂ 'ਚੋਂ ਪੜ੍ਹ ਕੇ ਨਹੀਂ ਕਰ ਰਿਹਾ। ਮੇਰੇ ਖੁਦ ਦਾ ਇੱਕ ਸੁਪਨਾ ਸੀ ਕਿ ਮੈਂ ਕਬੱਡੀ ਦੀ ਗਰਾਊਂਡ ਦੇ ਵਿੱਚ ਆਪਣੇ ਪਿੰਡ ਦਾ ਨਾਮ ਅਤੇ ਆਪਣੇ ਪਿਓ ਦਾ ਨਾਮ ਰੌਸ਼ਨ ਕਰਨਾ ਏ। ਮੈਂ ਉਹਦੇ ਲਈ ਦਿਨ ਰਾਤ ਮਿਹਨਤ ਕਰਦਾ ਸੀ, ਮਿੱਟੀ ਨਾਲ ਮਿੱਟੀ ਹੁੰਦਾ ਸੀ, ਡਾਈਟ ਪ੍ਰੋਪਰ ਖਾਂਦਾ ਸੀ। ਬਸ ਇੱਕੋ ਜਨੂੰਨ ਸੀ ਕਿ ਮੈਂ ਕਬੱਡੀ ਦਾ ਵੱਡਾ ਖਿਡਾਰੀ ਬਣਨਾ ਏ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਮੈਚ ਦੇ ਦੌਰਾਨ ਮੇਰੀ ਲੱਤ 'ਤੇ ਐਸੀ ਸੱਟ ਵੱਜੀ ਕਿ ਸਭ ਕੁਝ ਉੱਥੇ ਹੀ ਰੁਕ ਗਿਆ, ਅਤੇ ਉੱਪਰੋਂ ਡਾਕਟਰ ਨੇ ਵੀ ਇਹ ਕਹਿ ਦਿੱਤਾ, "ਹਰਪ੍ਰੀਤ, ਹੁਣ ਮੈਦਾਨ 'ਚ ਵਾਪਸੀ ਮੁਸ਼ਕਲ ਆ।" ਉਹ ਸੁਣ ਕੇ ਮੇਰੇ ਸੁਪਨੇ ਹੀ ਨਹੀਂ ਟੁੱਟੇ, ਮੇਰਾ ਦਿਲ ਵੀ ਟੁੱਟ ਗਿਆ। ਮੈਨੂੰ ਉਹ ਦਿਨ ਯਾਦ ਨੇ ਜਦ ਮੈਂ ਘਰ ਵਿੱਚ ਬੈਠਾ ਆਪਣੇ ਘਰਦਿਆਂ ਦੇ ਚਿਹਰੇ ਦੇਖਦਾ ਸੀ। ਉਹਨਾਂ ਨੇ ਮੇਰੇ ਲਈ ਬਹੁਤ ਸੁਪਨੇ ਦੇਖੇ ਸੀ, ਪਰ ਮੇਰੀ ਲੱਤ 'ਤੇ ਹੋਈ ਇੰਜਰੀ ਨੇ ਸਭ ਕੁਝ ਮਿੱਟੀ 'ਚ ਮਿਲਾ ਦਿੱਤਾ। ਮੈਂ ਡਿਪਰੈਸ਼ਨ ਵਿੱਚ ਚਲਾ ਗਿਆ। ਮੈਂ ਕਮਰੇ ਵਿੱਚ ਹਨੇਰਾ ਕਰਕੇ ਹਮੇਸ਼ਾ ਬੈਠਾ ਰਹਿੰਦਾ, ਰੋਣ ਲੱਗ ਜਾਂਦਾ ਅਤੇ ਮੇਰੇ ਦਿਮਾਗ ਦੇ ਵਿੱਚ ਸਿਰਫ ਇਹੀ ਆਉਂਦਾ ਕਿ ਜ਼ਿੰਦਗੀ ਖਤਮ ਹੋ ਗਈ ਏ। ਮੈਂ ਕਈ ਮਹੀਨੇ ਹਨੇਰੇ ਵਿੱਚ ਰਹਿ ਕੇ ਦੇਖਿਆ। ਉਸ ਤੋਂ ਬਾਅਦ ਮੈਨੂੰ ਇੱਕ ਗੱਲ ਸਮਝ ਆਈ ਕਿ ਮੇਰੀ ਲੱਤ ਟੁੱਟੀ ਏ, ਪਰ ਮੇਰਾ ਹੌਸਲਾ ਨਹੀਂ। ਜੇ ਮੈਂ ਕਬੱਡੀ ਦੇ ਮੈਦਾਨ ਵਿੱਚ ਜ਼ੋਰ ਨਹੀਂ ਮਾਰ ਸਕਦਾ, ਪਰ ਮੈਂ ਜ਼ਿੰਦਗੀ ਦੇ ਮੈਦਾਨ ਵਿੱਚ ਲੜ ਤਾਂ ਸਕਦਾ ਹਾਂ। ਮੈਂ ਆਪਣੇ ਡਿਪਰੈਸ਼ਨ ਨੂੰ ਆਪਣੀ ਤਾਕਤ ਬਣਾਇਆ। ਮੈਂ ਸੋਚਿਆ ਕਿ ਜੇ ਮੈਂ ਆਪ ਕਬੱਡੀ ਦੇ ਮੈਦਾਨ ਵਿੱਚ ਨਹੀਂ ਖੇਡ ਸਕਦਾ, ਤਾਂ ਮੈਂ ਬਾਕੀ ਡੁੱਬੇ ਲੋਕਾਂ ਨੂੰ ਸਹਾਰਾ ਤਾਂ ਦੇ ਸਕਦਾ। ਜੇ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹਾ ਹਾਂ ਤਾਂ ਉਸ injury ਕਰਕੇ ਹੀ ਆ। ਜੇ ਉਹ ਲੱਤ 'ਤੇ injury ਨਾ ਹੁੰਦੀ ਤਾਂ ਸ਼ਾਇਦ ਅੱਜ ਕਦੇ Harpreet Inspire ਪੈਦਾ ਹੀ ਨਾ ਹੁੰਦਾ। ਸ਼ੇਰ ਜਦੋਂ ਦੋ ਕਦਮ ਪਿੱਛੇ ਹਟਦਾ ਏ ਨਾ, ਉਹ ਡਰ ਕੇ ਨਹੀਂ, ਉਹ ਲੰਬੀ ਛਾਲ ਮਾਰਨ ਵਾਸਤੇ ਪਿੱਛੇ ਹਟਦਾ ਏ। ਇਹ ਤੁਹਾਡੇ ਫੇਲੀਅਰ ਉਹ ਪਿਛਲੀ ਛਾਲ ਬਣ ਜਾਣਗੇ ਜੋ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਗੇ। ਲੋਕਾਂ ਨੂੰ ਬੋਲਣ ਦਿਓ, ਉਹਨਾਂ ਨੂੰ ਕੰਮ ਨਾਲ ਜਵਾਬ ਦੇਣਾ ਏ। ਜਦੋਂ ਤੁਹਾਡੀ ਕਾਮਯਾਬੀ ਰੌਲਾ ਪਾਊਗੀ, ਤੁਹਾਡੇ ਸਾਰੇ ਤਾਨੇ ਤਾੜੀਆਂ ਵਿੱਚ ਬਦਲ ਜਾਣਗੇ। ਤਾਂ ਉੱਠੋ, ਆਪਣੇ ਕੱਪੜੇ ਝਾੜੋ, ਆਪਣੀਆਂ ਗਲਤੀਆਂ ਤੋਂ ਦੁਬਾਰਾ ਸਿੱਖੋ ਤੇ ਮੈਦਾਨ ਵਿੱਚ ਦੁਬਾਰਾ ਉਤਰੋ, ਕਿਉਂਕਿ Harpreet Inspire ਤੁਹਾਨੂੰ ਹਾਰਨ ਨਹੀਂ ਦਊਗਾ। ਜੇ ਤੁਸੀਂ ਦੁਬਾਰਾ ਲੜਨ ਲਈ ਤਿਆਰ ਹੋ ਤਾਂ ਕਮੈਂਟ ਵਿੱਚ ਲਿਖੋ I will bounce back. ਤੇ ਤੁਸੀਂ ਦੇਖ ਰਹੇ ਹੋ Harpreet Inspire। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।